ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਆ? ਤੇ ਆਪਾਂ ਆਹ ਲੈਂਟਰ ਨੂੰ 3 ਫੁੱਟ ਚੱਕਿਆ ਉੱਪਰ ਨੂੰ ਤੇ ਲੋਪੋ ਪਿੰਡ ਦੇ ਵਿੱਚ ਕੰਮ ਕਰਿਆ ਆਪਾਂ ਇਹ। ਇਹ ਕੰਧ ਇਹਨਾਂ ਨੇ ਵਿੱਚੋਂ ਚੱਕਣੀ ਆ। ਇਸ ਤਰ੍ਹਾਂ ਮਕਾਨ ਨੂੰ ਉੱਪਰ ਚੱਕ ਕੇ ਲੈਂਟਰ ਨੂੰ ਚਿਣਾਈ ਲਾਈ ਹੈ। ਇੱਕ ਨੰਬਰ ਕੰਮ ਕੀਤਾ, ਬਹੁਤ ਸੋਹਣਾ। ਇਸ ਤਰ੍ਹਾਂ ਆਪਾਂ ਲੈਂਟਰ ਚੱਕ ਕੇ ਚਿਣਾਈ ਲਾ ਦਿੰਦੇ ਹਾਂ। ਜੋ ਬਾਅਦ ਦੇ ਵਿੱਚ ਟੀਪ ਪਲਾਸਟਰ ਕਰਨਾ, ਉਹ ਮਕਾਨ ਮਾਲਕਾਂ ਨੇ ਕਰਨਾ। ਆਪਣਾ ਕੰਮ ਚੱਕਣਾ ਤੇ ਚਿਣਾਈ ਲਾਉਣੀ। ਜੋ ਰਿਪੇਅਰ ਦਾ ਕੰਮ ਆ, ਸਭ ਮਕਾਨ ਮਾਲਕ ਦਾ ਹੁੰਦਾ। ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਪਿਆਰ ਦੇਣ ਲਈ।